ਚੌਥੀ ਤਿਮਾਹੀ ਦੇ ਵਿੱਚ ਇੰਡੀਅਨ ਆਇਲ ਦਾ 5487 ਕਰੋੜ ਰੁਪਏ ਦਾ ਮੁਨਾਫਾ ਹੋਇਆ, ਪਰ ਦੱਸਿਆ ਜਾ ਰਿਹਾ ਹੈ ਕਿ ਮੁਨਾਫਾ ਜਿਹੜਾ ਆ ਪਿਛਲੇ ਸਾਲ ਦੇ ਮੁਕਾਬਲੇ 49% ਘੱਟ ਹੈ। ਦਰਅਸਲ ਇੰਡੀਅਨ ਆਇਲ ਕੰਪਨੀ ਦੇ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਸੀ। ਜੀ ਹਾਂ, ਇਸ ਸਾਲ ਦੇ ਮੁਕਾਬਲੇ ਇਸ ਕੰਪਨੀ ਨੂੰ 5487 ਕਰੋੜ ਦਾ ਮੁਨਾਫਾ ਹੋਇਆ, ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੁਨਾਫਾ ਜਿਹੜਾ ਆ ਪਿਛਲੇ ਸਾਲ ਦੇ ਮੁਕਾਬਲੇ 49% ਘੱਟ ਹੈ, ਜਿਸ ਕਰਕੇ ਕਿਤੇ ਨਾ ਕਿਤੇ ਘਾਟਾ ਵੀ ਇਸ ਕੰਪਨੀ ਨੂੰ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇੰਡੀਅਨ ਆਇਲ ਦਾ ਮੁਨਾਫਾ ਪਿਛਲੇ ਸਾਲ ਦੇ ਮੁਕਾਬਲੇ 49% ਘਟਿਆ ਹੈ। ਬੀਤੀ ਸਾਲ 2023-24 ਦੀ ਚੌਥੀ ਤਿਮਾਹੀ ਯਾਨੀ ਕਿ ਜਨਵਰੀ ਮਾਰਚ ਵਿੱਚ ਕੰਪਨੀ ਨੇ 5487.92 ਕਰੋੜ ਰੁਪਏ ਦਾ ਏਕੀਕ੍ਰਿਤ ਲਾਭ ਦਰਜ ਕੀਤਾ ਹੈ। ਪਿਛਲੇ ਸਾਲ ਇਸੇ ਤਿਮਾਹੀ 'ਚ ਮੁਨਾਫਾ 10,841.23 ਕਰੋੜ ਰੁਪਏ ਸੀ, ਜਦਕਿ ਪਿਛਲੀ ਤਿਮਾਹੀ ਯਾਨੀ ਅਕਤੂਬਰ ਦਸੰਬਰ ਦੇ 3 ਮਹੀਨਿਆਂ ਦੇ ਮੁਕਾਬਲੇ ਇੰਡੀਅਨ ਆਇਲ ਦਾ ਮੁਨਾਫਾ 42.97% ਘਟਿਆ ਹੈ। ਕੰਪਨੀ ਨੇ ਅਕਤੂਬਰ ਦਸੰਬਰ ਤਿਮਾਹੀ 'ਚ 9,224.85 ਕਰੋੜ ਰੁਪਏ ਦਾ ਮੁਨਾਫਾ ਕਮਾਇਆ ਸੀ। ਦੱਸ ਦਈਏ ਕਿ ਇੰਡੀਅਨ ਆਇਲ ਦੇ ਬੋਰਡ ਨੇ ਵੀ ਪ੍ਰਤੀ ਸ਼ੇਅਰ 7 ਰੁਪਏ ਦੇ ਲਾਭ ਅੰਸ਼ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੰਪਨੀ ਮੁਨਾਫਿਆਂ ਦਾ ਕੁਝ ਹਿੱਸਾ ਆਪਣੇ ਸ਼ੇਅਰ ਧਾਰਕਾਂ ਨੂੰ ਦਿੰਦੀਆਂ ਹਨ, ਇਸ ਨੂੰ ਲਾਭ ਅੰਸ਼ ਕਿਹਾ ਜਾਂਦਾ ਹੈ। ਨਤੀਜੇ ਤੋਂ ਬਾਅਦ ਕੰਪਨੀ ਦੇ ਸ਼ੇਅਰ 4.41% ਤੱਕ ਡਿੱਗ ਗਏ। ਇਹ 7.80 ਰੁਪਏ ਡਿੱਗ ਕੇ 168.95 ਰੁਪਏ ਤੇ ਬੰਦ ਹੋਇਆ। ਦੱਸ ਦਈਏ ਕਿ ਰਿਫਾਈਨਿੰਗ ਮਾਰਜਿਨ ਘੱਟ ਹੋਣ ਕਾਰਨ ਕੰਪਨੀ ਦਾ ਮੁਨਾਫਾ ਘਟਿਆ ਹੈ। ਦਰਅਸਲ 2024 ਦੇ ਪਹਿਲੇ 3 ਮਹੀਨਿਆਂ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਵਿੱਚ 16% ਦਾ ਵਾਧਾ ਹੋਇਆ ਤੇ ਕੱਚਾ ਤੇਲ ਮਹਿੰਗਾ ਹੋਣ ਦੇ ਬਾਵਜੂਦ ਕੰਪਨੀ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ 2 ਰੁਪਏ ਦੀ ਕਟੌਤੀ ਕੀਤੀ ਸੀ, ਜਿਸ ਤੋਂ ਬਾਅਦ ਇਸ ਯਾਨੀ ਕਿ ਚੌਥੀ ਤਿਮਾਹੀ ਯਾਨੀ ਕਿ ਜਨਵਰੀ ਅਤੇ ਮਾਰਚ ਦੇ ਦੌਰਾਨ 49% ਦਾ ਘਾਟਾ ਜਿਹੜਾ ਆ ਮੁਨਾਫੇ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਮੁਨਾਫਾ ਜਿਹੜਾ ਆ 5487 ਕਰੋੜ ਰੁਪਏ ਦੇ ਕਰੀਬ ਕਰੀਬ ਦੱਸਿਆ ਜਾ ਰਿਹਾ, ਮਗਰ ਪਿਛਲੇ ਸਾਲ ਦੇ ਮੁਕਾਬਲੇ ਇਹ ਮੁਨਾਫੇ ਦੇ ਵਿੱਚ 49% ਘਾਟਾ ਦੇਖਣ ਨੂੰ ਮਿਲਿਆ, ਯਾਨੀ ਕਿ 2 ਰੁਪਏ ਦੀ ਕਟੌਤੀ ਕੀਤੀ ਗਈ ਸੀ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਦੇ ਵਿੱਚ, ਤੇ ਇਸੇ ਦੌਰਾਨ ਕਿਤੇ ਨਾ ਕਿਤੇ ਕੁਝ ਕੁ ਚੀਜ਼ਾਂ ਦੇ ਕਰਕੇ ਇੰਡੀਅਨ ਆਇਲ ਕੰਪਨੀ ਨੂੰ ਜਿਹੜਾ ਆ ਘਾਟਾ ਇਹਨਾਂ ਚੀਜ਼ਾਂ ਦੇ ਵਿੱਚ ਮੁਨਾਫੇ 'ਚ ਦੇਖਣ ਨੂੰ ਮਿਲਿਆ। ਚੌਥੀ ਤਿਮਾਹੀ ਦੇ ਵਿੱਚ ਇੰਡੀਅਨ ਆਇਲ ਦਾ 5487 ਕਰੋੜ ਰੁਪਏ ਦਾ ਮੁਨਾਫਾ ਹੋਇਆ, ਪਰ ਦੱਸਿਆ ਜਾ ਰਿਹਾ ਹੈ ਕਿ ਮੁਨਾਫਾ ਜਿਹੜਾ ਆ ਪਿਛਲੇ ਸਾਲ ਦੇ ਮੁਕਾਬਲੇ 49% ਘੱਟ ਹੈ। ਦਰਅਸਲ ਇੰਡੀਅਨ ਆਇਲ ਕੰਪਨੀ ਦੇ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਸੀ। ਜੀ ਹਾਂ, ਇਸ ਸਾਲ ਦੇ ਮੁਕਾਬਲੇ ਇਸ ਕੰਪਨੀ ਨੂੰ 5487 ਕਰੋੜ ਦਾ ਮੁਨਾਫਾ ਹੋਇਆ, ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੁਨਾਫਾ ਜਿਹੜਾ ਆ ਪਿਛਲੇ ਸਾਲ ਦੇ ਮੁਕਾਬਲੇ 49% ਘੱਟ ਹੈ, ਜਿਸ ਕਰਕੇ ਕਿਤੇ ਨਾ ਕਿਤੇ ਘਾਟਾ ਵੀ ਇਸ ਕੰਪਨੀ ਨੂੰ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇੰਡੀਅਨ ਆਇਲ ਦਾ ਮੁਨਾਫਾ ਪਿਛਲੇ ਸਾਲ ਦੇ ਮੁਕਾਬਲੇ 49% ਘਟਿਆ ਹੈ। ਬੀਤੀ ਸਾਲ 2023-24 ਦੀ ਚੌਥੀ ਤਿਮਾਹੀ ਯਾਨੀ ਕਿ ਜਨਵਰੀ ਮਾਰਚ ਵਿੱਚ ਕੰਪਨੀ ਨੇ 5487.92 ਕਰੋੜ ਰੁਪਏ ਦਾ ਏਕੀਕ੍ਰਿਤ ਲਾਭ ਦਰਜ ਕੀਤਾ ਹੈ। ਪਿਛਲੇ ਸਾਲ ਇਸੇ ਤਿਮਾਹੀ 'ਚ ਮੁਨਾਫਾ 10,841.23 ਕਰੋੜ ਰੁਪਏ ਸੀ, ਜਦਕਿ ਪਿਛਲੀ ਤਿਮਾਹੀ ਯਾਨੀ ਅਕਤੂਬਰ ਦਸੰਬਰ ਦੇ 3 ਮਹੀਨਿਆਂ ਦੇ ਮੁਕਾਬਲੇ ਇੰਡੀਅਨ ਆਇਲ ਦਾ ਮੁਨਾਫਾ 42.97% ਘਟਿਆ ਹੈ। ਕੰਪਨੀ ਨੇ ਅਕਤੂਬਰ ਦਸੰਬਰ ਤਿਮਾਹੀ 'ਚ 9,224.85 ਕਰੋੜ ਰੁਪਏ ਦਾ ਮੁਨਾਫਾ ਕਮਾਇਆ ਸੀ। ਦੱਸ ਦਈਏ ਕਿ ਇੰਡੀਅਨ ਆਇਲ ਦੇ ਬੋਰਡ ਨੇ ਵੀ ਪ੍ਰਤੀ ਸ਼ੇਅਰ 7 ਰੁਪਏ ਦੇ ਲਾਭ ਅੰਸ਼ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੰਪਨੀ ਮੁਨਾਫਿਆਂ ਦਾ ਕੁਝ ਹਿੱਸਾ ਆਪਣੇ ਸ਼ੇਅਰ ਧਾਰਕਾਂ ਨੂੰ ਦਿੰਦੀਆਂ ਹਨ, ਇਸ ਨੂੰ ਲਾਭ ਅੰਸ਼ ਕਿਹਾ ਜਾਂਦਾ ਹੈ। ਨਤੀਜੇ ਤੋਂ ਬਾਅਦ ਕੰਪਨੀ ਦੇ ਸ਼ੇਅਰ 4.41% ਤੱਕ ਡਿੱਗ ਗਏ। ਇਹ 7.80 ਰੁਪਏ ਡਿੱਗ ਕੇ 168.95 ਰੁਪਏ ਤੇ ਬੰਦ ਹੋਇਆ। ਦੱਸ ਦਈਏ ਕਿ ਰਿਫਾਈਨਿੰਗ ਮਾਰਜਿਨ ਘੱਟ ਹੋਣ ਕਾਰਨ ਕੰਪਨੀ ਦਾ ਮੁਨਾਫਾ ਘਟਿਆ ਹੈ। ਦਰਅਸਲ 2024 ਦੇ ਪਹਿਲੇ 3 ਮਹੀਨਿਆਂ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਵਿੱਚ 16% ਦਾ ਵਾਧਾ ਹੋਇਆ ਤੇ ਕੱਚਾ ਤੇਲ ਮਹਿੰਗਾ ਹੋਣ ਦੇ ਬਾਵਜੂਦ ਕੰਪਨੀ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ 2 ਰੁਪਏ ਦੀ ਕਟੌਤੀ ਕੀਤੀ ਸੀ, ਜਿਸ ਤੋਂ ਬਾਅਦ ਇਸ ਯਾਨੀ ਕਿ ਚੌਥੀ ਤਿਮਾਹੀ ਯਾਨੀ ਕਿ ਜਨਵਰੀ ਅਤੇ ਮਾਰਚ ਦੇ ਦੌਰਾਨ 49% ਦਾ ਘਾਟਾ ਜਿਹੜਾ ਆ ਮੁਨਾਫੇ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਮੁਨਾਫਾ ਜਿਹੜਾ ਆ 5487 ਕਰੋੜ ਰੁਪਏ ਦੇ ਕਰੀਬ ਕਰੀਬ ਦੱਸਿਆ ਜਾ ਰਿਹਾ, ਮਗਰ ਪਿਛਲੇ ਸਾਲ ਦੇ ਮੁਕਾਬਲੇ ਇਹ ਮੁਨਾਫੇ ਦੇ ਵਿੱਚ 49% ਘਾਟਾ ਦੇਖਣ ਨੂੰ ਮਿਲਿਆ, ਯਾਨੀ ਕਿ 2 ਰੁਪਏ ਦੀ ਕਟੌਤੀ ਕੀਤੀ ਗਈ ਸੀ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਦੇ ਵਿੱਚ, ਤੇ ਇਸੇ ਦੌਰਾਨ ਕਿਤੇ ਨਾ ਕਿਤੇ ਕੁਝ ਕੁ ਚੀਜ਼ਾਂ ਦੇ ਕਰਕੇ ਇੰਡੀਅਨ ਆਇਲ ਕੰਪਨੀ ਨੂੰ ਜਿਹੜਾ ਆ ਘਾਟਾ ਇਹਨਾਂ ਚੀਜ਼ਾਂ ਦੇ ਵਿੱਚ ਮੁਨਾਫੇ 'ਚ ਦੇਖਣ ਨੂੰ ਮਿਲਿਆ।